ਇਹ ਕਾਹਦੇ ਇਨਫਲੂਐਂਸਰ ਨੇ ਅੱਜ ਜਿਹੜੀਆਂ ਖੁਦ ਆਪਣੇ ਇੱਥੇ ਅੱਧ ਅੱਧ ਨੰਗੇ ਜਿਹੇ ਹੋ ਕੇ ਘੁੰਮੀ ਜਾਂਦੀਆਂ ਨੇ ਬਈ, ਕੱਪੜੇ ਹੈ ਨਾ ਛੋਟੇ ਪਾ ਲੈਣੇ, ਦਾਰੂ ਪੀਣੀ, ਸਿਗਰਟ ਪੀਣੀ, ਇਹ ਇਨਫਲੂਐਂਸ ਕਰਦੇ ਨਵੀਆਂ ਕੁੜੀਆਂ ਨੂੰ ਜਿਹੜੀਆਂ ਪਿੰਡੋਂ ਹੁਣ ਬੈਠੀਆਂ ਨੇ। ਉਹ ਜਿਹੜੀਆਂ ਇਹਨਾਂ ਨੂੰ ਦੇਖਦੀਆਂ ਨੇ, ਫੋਲੋ ਕਰਦੀਆਂ ਨੇ, ਉਹਨਾਂ ਦੇ ਦਿਲ ਦੇ ਦਿਮਾਗ ਦੇ ਵਿੱਚ ਆਹ ਹੁੰਦੀ ਹੋਣੀ ਵੀ ਕਦ ਮੈਂ 10 ਕਰਾਂ, ਕਦ ਮੈਂ 12 ਕਰਾਂ, ਮੈਂ ਮੋਹਾਲੀ ਜਾਵਾਂ, ਮੈਂ ਇਹਨਾਂ ਜਿਹੀ ਬਣਾਂ, ਮੈਂ ਜਾ ਕੇ ਕਲੱਬਾਂ 'ਚ ਨੱਚਾਂ, ਮੈਂ ਇਹਨਾਂ ਵਾਂਗੂ ਭੀੜੇ ਕੱਪੜੇ ਪਾ ਕੇ, ਟੈਟੂ ਬਣਵਾ ਬਣਵਾ ਕੇ, ਦਾਰੂਆਂ ਪੀ ਪੀ ਕੇ ਉੱਥੇ ਗਲੀਆਂ 'ਚ ਫਿਰਾਂ।
ਤੇ ਨਾਲੇ ਹੁਣ ਤੇ ਕੈਨੇਡਾ ਦਾ ਹੀ ਬੁਰਾ ਹਾਲ ਹੋਇਆ ਪਿਆ ਹੈਗਾ, ਤੁਸੀਂ ਕਿੱਧਰ ਆ ਰਹੇ ਹੋ?
ਨਹੀਂ ਬਈ। ਬਈ ਉਹ ਛੱਡੋ ਕੈਨੇਡਾ ਨੂੰ, ਤਾਂ ਤੁਸੀਂ ਇੱਥੋਂ ਦੀ ਗੱਲ ਕਰ ਲਈਏ।
ਬਿਲਕੁਲ ਬਿਲਕੁਲ।
ਵੀ ਇਨਫਲੂਐਂਸਰ, ਮੈਨੂੰ ਤਾਂ ਤੁਹਾਡੇ ਤੋਂ ਅੱਜ ਪਤਾ ਲੱਗਿਆ ਵੀ ਇਨਫਲੂਐਂਸਰ ਦਾ ਮਤਲਬ ਆ ਅੰਗਰੇਜ਼ੀ ਵਾਲਾ ਹੈ ਨਾ, ਇੰਨਾ ਆਪਣਾ ਹੈ ਨਹੀਂ ਵੀ। ਫਿਰ ਉਹ ਜਿਹੜੇ ਉਹਨੂੰ ਫੋਲੋ ਕਰਦੇ ਆ, ਉਹ ਕਿਆ ਇਨਫਲੂਐਂਸ ਹੁੰਦੇ ਹੋਣੇ?
ਬਿਲਕੁਲ ਬਈ।
ਵੀ ਅਸੀਂ ਵੀ ਹੁਣ ਜਾਵਾਂਗੀਆਂ ਉੱਥੇ ਤੇ ਇਹੋ ਜਿਹੇ ਕੱਪੜੇ ਪਾਵਾਂਗੀਆਂ, ਇਹ ਲੋਕਾਂ ਨੂੰ ਆਹ ਸੁਨੇਹਾ ਦੇ ਰਹੀਆਂ ਨੇ।
ਇਨਫਲੂਐਂਸਰ ਤੋਂ ਆਪਾਂ ਸਿੱਖ
ਇਹ ਕਾਹਦੇ ਇਨਫਲੂਐਂਸਰ ਨੇ ਅੱਜ ਜਿਹੜੀਆਂ ਖੁਦ ਆਪਣੇ ਇੱਥੇ ਅੱਧ ਅੱਧ ਨੰਗੇ ਜਿਹੇ ਹੋ ਕੇ ਘੁੰਮੀ ਜਾਂਦੀਆਂ ਨੇ ਬਈ, ਕੱਪੜੇ ਹੈ ਨਾ ਛੋਟੇ ਪਾ ਲੈਣੇ, ਦਾਰੂ ਪੀਣੀ, ਸਿਗਰਟ ਪੀਣੀ, ਇਹ ਇਨਫਲੂਐਂਸ ਕਰਦੇ ਨਵੀਆਂ ਕੁੜੀਆਂ ਨੂੰ ਜਿਹੜੀਆਂ ਪਿੰਡੋਂ ਹੁਣ ਬੈਠੀਆਂ ਨੇ। ਉਹ ਜਿਹੜੀਆਂ ਇਹਨਾਂ ਨੂੰ ਦੇਖਦੀਆਂ ਨੇ, ਫੋਲੋ ਕਰਦੀਆਂ ਨੇ, ਉਹਨਾਂ ਦੇ ਦਿਲ ਦੇ ਦਿਮਾਗ ਦੇ ਵਿੱਚ ਆਹ ਹੁੰਦੀ ਹੋਣੀ ਵੀ ਕਦ ਮੈਂ 10 ਕਰਾਂ, ਕਦ ਮੈਂ 12 ਕਰਾਂ, ਮੈਂ ਮੋਹਾਲੀ ਜਾਵਾਂ, ਮੈਂ ਇਹਨਾਂ ਜਿਹੀ ਬਣਾਂ, ਮੈਂ ਜਾ ਕੇ ਕਲੱਬਾਂ 'ਚ ਨੱਚਾਂ, ਮੈਂ ਇਹਨਾਂ ਵਾਂਗੂ ਭੀੜੇ ਕੱਪੜੇ ਪਾ ਕੇ, ਟੈਟੂ ਬਣਵਾ ਬਣਵਾ ਕੇ, ਦਾਰੂਆਂ ਪੀ ਪੀ ਕੇ ਉੱਥੇ ਗਲੀਆਂ 'ਚ ਫਿਰਾਂ।
ਤੇ ਨਾਲੇ ਹੁਣ ਤੇ ਕੈਨੇਡਾ ਦਾ ਹੀ ਬੁਰਾ ਹਾਲ ਹੋਇਆ ਪਿਆ ਹੈਗਾ, ਤੁਸੀਂ ਕਿੱਧਰ ਆ ਰਹੇ ਹੋ?
ਨਹੀਂ ਬਈ। ਬਈ ਉਹ ਛੱਡੋ ਕੈਨੇਡਾ ਨੂੰ, ਤਾਂ ਤੁਸੀਂ ਇੱਥੋਂ ਦੀ ਗੱਲ ਕਰ ਲਈਏ।
ਬਿਲਕੁਲ ਬਿਲਕੁਲ।
ਵੀ ਇਨਫਲੂਐਂਸਰ, ਮੈਨੂੰ ਤਾਂ ਤੁਹਾਡੇ ਤੋਂ ਅੱਜ ਪਤਾ ਲੱਗਿਆ ਵੀ ਇਨਫਲੂਐਂਸਰ ਦਾ ਮਤਲਬ ਆ ਅੰਗਰੇਜ਼ੀ ਵਾਲਾ ਹੈ ਨਾ, ਇੰਨਾ ਆਪਣਾ ਹੈ ਨਹੀਂ ਵੀ। ਫਿਰ ਉਹ ਜਿਹੜੇ ਉਹਨੂੰ ਫੋਲੋ ਕਰਦੇ ਆ, ਉਹ ਕਿਆ ਇਨਫਲੂਐਂਸ ਹੁੰਦੇ ਹੋਣੇ?
ਬਿਲਕੁਲ ਬਈ।
ਵੀ ਅਸੀਂ ਵੀ ਹੁਣ ਜਾਵਾਂਗੀਆਂ ਉੱਥੇ ਤੇ ਇਹੋ ਜਿਹੇ ਕੱਪੜੇ ਪਾਵਾਂਗੀਆਂ, ਇਹ ਲੋਕਾਂ ਨੂੰ ਆਹ ਸੁਨੇਹਾ ਦੇ ਰਹੀਆਂ ਨੇ।
ਇਨਫਲੂਐਂਸਰ ਤੋਂ ਆਪਾਂ ਸਿੱਖਦੇ ਆ।
ਬਈ ਪੰਗਾ ਪਤਾ ਕੀ ਹੈ ਨਾ, ਇਹਨਾਂ ਨੇ ਨਾ ਸਾਡੇ ਲੋਕਾਂ ਦੀ ਵੀ, ਸਾਡੇ ਕੁੜੀਆਂ ਦੀ ਵੀ ਮਾੜੀ ਗੱਲ ਆ ਵੀ ਸਾਡੇ ਲੋਕ ਕੁੜੀਆਂ ਨੇ ਜਿਹੜੀਆਂ ਨੇ ਆਪਣੀਆਂ ਰੋਲ ਮਾਡਲ ਆ ਰੀਲਾਂ ਵਾਲੀਆਂ ਜਿਹੜੀਆਂ ਆਹ ਊਟ ਪਟਾਂਗ ਕਰਦੀਆਂ ਨੇ ਜਾਂ ਦਾਰੂ ਪੀਂਦੀਆਂ ਨੇ, ਸਿਗਰਟਾਂ ਪੀਂਦੀਆਂ ਜਾਂ ਇਦਾਂ ਦੇ ਕੰਮ ਕਰਦੀਆਂ, ਆ ਟੈਟੂ ਵਾਲੇ, ਇਹ ਬਣਵਾਈਆਂ ਹੋਈਆਂ ਨੇ।
ਬਿਲਕੁਲ।
ਆਪਣੀਆਂ ਜਿਹੜੀਆਂ ਰੋਲ ਮਾਡਲ ਨੇ ਬਣੀਆਂ ਹੋਈਆਂ ਨੇ ਇਹਨਾਂ ਦੀਆਂ। ਇਹਨਾਂ ਦੀ ਰੋਲ ਮਾਡਲ ਬਈ ਰਾਣੀ ਜਿੰਦਾ ਹੋਣੀ ਚਾਹੀਦੀ ਸੀ।
ਤੇ ਇਹਨਾਂ ਨੇ ਤਾਂ ਪੜ੍ਹੀ ਵੀ ਨਹੀਂ ਹੋਣੀ ਕਿਸੇ।
ਮਹਾਰਾਣੀ ਜਿੰਦਾ ਇਹਨਾਂ ਨੇ ਪੜ੍ਹੀ ਵੀ ਨਹੀਂ ਹੋਣੀ। ਉਹ ਮਹਾਰਾਣੀ ਜਿੰਦਾ ਜਿਹਨੇ ਜਿਹਨੇ ਪੜ੍ਹ ਲਈ ਹੈ ਨਾ ਬਈ, ਉਹ ਤੇ ਬੜੀ ਰੋਲ ਮਾਡਲ ਕੋਈ ਹੋ ਹੀ ਨਹੀਂ ਸਕਦੀ।
ਬਿਲਕੁਲ।
ਉਹਦੇ ਜਿੰਨੀ ਸੋਹਣੀ ਕੌਣ ਸੀ?
ਕੋਈ ਵੀ ਨਹੀਂ। ਤੇ ਮਹਾਰਾਜਾ ਰਣਜੀਤ ਸਿੰਘ।
ਮਹਾਰਾਜਾ ਰਣਜੀਤ ਸਿੰਘ ਦੀ, ਠੀਕ ਹੈ, ਮਹਿਬੂਬਾ ਉਹਨੂੰ ਉਹਦੀ ਕਹਿ ਸਕਦੇ ਆ ਵੀ ਸ਼ਾਹੀ ਮਹਾਰਾਣੀ ਕਹਿੰਦੇ ਸੀ ਉਹਨੂੰ, ਠੀਕ ਹੈ ਨਾ। ਉਹਦੇ ਜਿੰਨੀ ਇੱਕ ਸੂਝਵਾਨ ਕੌਣ ਸੀ, ਉਹਦੇ ਜਿੰਨੀ ਸਮਝਦਾਰ ਕੌਣ ਸੀ, ਉਹਦੇ ਜਿੰਨੀ ਨਿਡਰ ਕੌਣ ਹੋਣੀ ਹੈ ਜਿਹਦੇ ਤੋਂ ਅੰਗਰੇਜ਼ ਡਰਦੇ ਰਹੇ ਆ?
ਸਿੱਖਣਾ ਹੀ ਹੋਵੇ ਤਾਂ ਉਹ ਸਿੱਖੋ, ਤਕੜੀ ਉਹਨੇ ਜਿੰਨੀ ਤਕੜੀ ਪੋਲੀਟੀਸ਼ੀਅਨ ਵੀ ਕੋਈ ਹੈ ਨਹੀਂ।
ਬਿਲਕੁਲ, ਉਹਦੇ ਜਿੰਨੀ ਹੈ ਹੀ ਕੋਈ ਨਹੀਂ, ਗੋਰੇ ਡਰਦੇ ਰਹੇ।
ਬਿਲਕੁਲ।
ਮਹਾਰਾਜਾ ਦਲੀਪ ਸਿੰਘ 4-5 ਸਾਲ ਦਾ ਸੀਗਾ, ਉਸ ਟਾਈਮ ਦੇ ਉੱਤੇ ਉਹਨੂੰ ਗੋਰੇ ਮੋਹਰੇ ਲਾ ਰੱਖੇ ਆ। ਜਦ ਤੱਕ ਉਹਨੂੰ ਦੇਸ਼ ਨਿਕਾਲਾ ਨਹੀਂ ਨਾ ਦਿੱਤਾ ਗੋਰਿਆਂ ਨੇ, ਸੁੱਖ ਦਾ ਸਾਹ ਨਹੀਂ ਲਿਆ ਹੈਗਾ। ਤੁਸੀਂ ਇਨਫਲੂਐਂਸ ਹੋਣਾ ਮਹਾਰਾਣੀ ਜਿੰਦਾ ਤੋਂ ਉਹ।
ਤੋਂ।
ਸਾਡੇ ਲੋਕਾਂ ਨੇ ਉਹਦੇ ਬਾਰੇ ਪੜ੍ਹਿਆ ਹੀ ਨਹੀਂ ਹੈਗਾ।
ਠੀਕ ਹੈ ਨਾ? ਕਿੱਥੇ ਜੰਮੀ, ਕਿੱਦਾਂ ਪਲੀ, ਕਿੱਦਾਂ ਬੜੀ ਹੋਈ, ਕਿੱਥੇ ਗਈ, ਕਿੱਦਾਂ ਰੁਲੀ ਜੰਗਲਾਂ ਚੋਂ।
ਬਿਲਕੁਲ ਬਿਲਕੁਲ। ਮਹਾਰਾਜਾ ਰਣਜੀਤ ਸਿੰਘ ਨੇ ਪਰਖਣ ਦੇ ਲਈ ਕਿਹਾ ਸੀ ਕਿ ਰਾਜ ਲੈ ਲੈ ਜਿੰਦਾ।
ਬਿਲਕੁਲ।
ਤੇ ਉਹਨਾਂ ਨੂੰ ਪਤਾ ਸੀ ਮੈਂ ਕੀ ਜਵਾਬ ਦੇਣਾ। ਤੇ ਜਿਨ੍ਹਾਂ ਨੇ ਪੜ੍ਹੀ ਹੈ ਕਿਤਾਬ, ਉਹ ਤੇ ਦੱਸ ਹੀ ਦੇਣਗੇ, ਪਰ ਜਿਨ੍ਹਾਂ ਨੇ ਨਹੀਂ ਪੜ੍ਹੀ, ਉਹ ਜਾ ਕੇ ਪੜ੍ਹ ਲਿਓ ਭਾਈ।
ਬਈ ਉਹ ਮਹਾਰਾਣੀ ਸਾਡੇ ਉਹ ਸੀ ਜਿਹਦੇ ਪਿੱਛੇ ਜਦ ਚੱਲਦੀ ਸੀ 400 ਗੋਲੀਆਂ, 400 ਨੌਕਰਾਣੀ ਚੱਲਦੀਆਂ ਸੀ। ਪਰ ਇੱਕ ਟਾਈਮ ਉਹਦੇ ਪਰ ਇਹੋ ਜਿਹਾ ਵੀ ਆਇਆ ਕਿ ਉਹ ਜਿਹੜੀ ਆ ਜੰਗਲਾਂ ਦੇ ਵਿੱਚ 2 ਮਹੀਨੇ ਧੱਕੇ ਖਾਂਦੀ ਰਹੀ ਬਨਾਰਸ ਦੇ ਜੰਗਲਾਂ 'ਚ। ਇੱਥੋਂ ਬਨਾਰਸ ਤੋਂ ਨਿਕਲ ਕੇ ਨੇਪਾਲ ਜੰਗਲੀ ਰਸਤੇ 'ਚ ਪੁੱਜੀ ਹੈ। ਲੋਕਾਂ ਦੇ ਘਰਾਂ 'ਚ ਮੰਗ ਮੰਗ ਕੇ ਖਾਧਾ ਉਹਨੇ। ਕਦੇ ਕਿਸੇ ਦੇ ਦੁਪਹਿਰ ਦੀ ਰੋਟੀ, ਕਿਸੇ ਜਿਹੜਾ ਰਸਤੇ ਘਰ ਆ ਗਿਆ ਉਹਨੂੰ ਕਹਿ ਦੇਣਾ ਕਿ ਇੱਕ ਰੋਟੀ ਦੇ ਦਿਓ, ਜੋ ਹੈਗਾ ਦਾਣੇ ਉਹ ਦੇ ਦਿਓ, ਪੱਤੇ ਤੋੜ ਤੋੜ ਜੋ ਮਿਲਿਆ ਉਹਨਾਂ ਜੰਗਲਾਂ 'ਚ ਖਾਧਾ, ਤਾਂ ਜਾ ਕੇ ਰਾਣੇ ਜੰਗ ਬਹਾਦਰ ਕੋਲ ਪੁੱਜੀ ਹੈ ਨੇਪਾਲ। ਫਿਰ ਵੀ ਇਹੋ ਜਿਹੀ ਸੀਗੀ ਬਈ ਕਿ ਉਹਨੇ ਆਪਣਾ ਧਰਮ ਨਹੀਂ ਛੱਡਿਆ, ਆਪਣਾ ਜਿਹੜਾ ਆਪਣਾ ਨਿਸ਼ਚਾ ਨਹੀਂ ਛੱਡਿਆ, ਆਪਣਾ ਸਿੱਖ ਰਾਜ ਦੀ ਲੜਾਈ ਨਹੀਂ ਛੱਡੀ। 13 ਸਾਲਾਂ ਬਾਅਦ ਪੁੱਤ ਨੂੰ ਮਿਲੀ। ਪੁੱਤ ਮੋਨਾ ਹੋ ਗਿਆ ਸੀ, ਬਾਲ ਕਟਾਤੇ, ਈਸਾਈ ਬਣ ਗਿਆ ਸੀ। ਇੱਕ ਵਾਰ ਮਿਲੀ ਉਹਨੂੰ, ਇੱਕ ਵਾਰ 'ਚ ਹੀ ਉਹਨੂੰ ਸਿੱਖ ਬਣਾਤਾ। ਇੱਕ ਵਾਰ ਮਿਲੀ, ਇੱਕ ਵਾਰ 'ਚ ਹੀ ਉਹਨੂੰ ਇਹੋ ਜਿਹਾ ਸਮਝਾਇਆ ਕਿ ਉਸ ਦਿਨ ਹੀ ਉਹਨੇ ਕਹਿ ਦਿੱਤਾ ਸੀ ਕਿ ਮਾਂ, ਮੈਂ ਤੈਨੂੰ ਵਾਅਦਾ ਕਰਦਾ ਕਿ ਮੈਂ ਤੈਨੂੰ ਹੁਣ ਸਿੱਖ ਬਣ ਕੇ ਦੱਸਾਂਗਾ। ਮੁੜ ਕੇ ਕਦੇ ਉਹਨੇ ਵਾਲ ਨਹੀਂ ਕਟਾਏ। ਸਰਦਾਰ ਬਣ ਕੇ ਅੰਮ੍ਰਿਤ ਛਕ ਕੇ ਫੇਰ ਉਹਦੀ ਮੌਤ ਹੋਈ ਹੈ ਮਹਾਰਾਜਾ ਦਲੀਪ ਸਿੰਘ ਦੀ। ਵੀ ਇਹੋ ਜਿਹੀਆਂ ਮਾਵਾਂ ਹੋਣ ਤੇ ਉਹੋ ਜਿਹੀਆਂ ਧੀਆਂ ਹੋਣ। ਅੱਜ ਮਾਵਾਂ ਘਰੇ ਬੈਠੀਆਂ ਰੋ ਰਹੀਆਂ ਨੇ ਤੇ ਧੀਆਂ ਕਹਿੰਦੀਆਂ ਅਸੀਂ ਇਨਫਲੂਐਂਸਰ ਹੈ।
ਹਾਂ, influencer।
ਅੱਗ ਲੱਗੇ ਤੁਹਾਡੇ ਇਹੋ ਜਿਹੇ ਇਨਫਲੂਐਂਸਰ ਨੂੰ। ਤੁਸੀਂ ਇੱਥੇ ਆ ਕੇ ਲੋਕਾਂ ਦੀਆਂ ਕੁੜੀਆਂ ਨੂੰ ਹੋਰ ਤੁਸੀਂ ਨਾ ਉਹ ਕਰਦੇ ਪਏ ਆ। ਜਿਹੜੀਆਂ ਘਰੇ ਬੈਠੀ ਹੋਣੀਆਂ ਬਾਈ, ਉਹਨਾਂ ਦੇ ਤਾਂ ਦਿਮਾਗ 'ਚ ਆਉਂਦਾ ਹੀ ਹੋਣਾ ਕਿ ਯਾਰ ਇਹਨਾਂ ਦੀ ਜ਼ਿੰਦਗੀ ਵਧੀਆ ਹੈ, ਇਹ ਨਜ਼ਾਰੇ ਲੈਂਦੀਆਂ ਨੇ, ਗੱਡੀਆਂ 'ਚ ਘੁੰਮਦੀਆਂ ਨੇ, ਇਹ ਕਲੱਬ ਜਾ ਰਹੀਆਂ ਨੇ, ਮਹਿੰਗੇ ਕੱਪੜੇ ਪਾ ਰਹੀਆਂ ਨੇ।
ਐਸ਼ ਪ੍ਰਸਤੀ
ਯਾਰ ਇਹ ਕਾਹਦਾ ਦਿਖਾਵਾ ਹੈ? ਤੁਸੀਂ ਜਿਹੜੇ ਹੋਰ ਬੱਚੇ ਸਾਡੇ ਪਿੱਛੇ ਨੇ ਜਾਂ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਕਿਹੜੇ ਗਲਤ ਰਸਤੇ ਵੱਲ ਲੈ ਕੇ ਜਾ ਰਹੇ ਆ?